ਹਾਂਜੀ।
ਲੈ ਚਲਾ ਦੇ ਬਾਈ।
ਕਿਹੜਾ ਚੈਨਲ ਚ ਆਉਣੇ, ਕਿਹੜਾ?
ਮੇਰਾ dhillonsardar ਜੀ।
dhillonsardar।
ਇੱਕ ਮਿੰਟ ਖੜ੍ਹ ਜਾ। ਤੁਹਾਡੇ ਦਰਸ਼ਨ ਹੋ ਗਏ ਜੀ।
ਨਹੀਂ, ਕੋਈ ਨਹੀਂ ਬੇਟੇ, ਜਾਬਤਾ ਲੈ।
ਚਲਾ ਦੇ ਬਾਈ, ਚਲਾ ਦਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ 40 ਮੁਕਤਿਆਂ ਦੀ ਯਾਦ ਦੇ ਵਿੱਚ ਮੰਡੀ ਸ਼੍ਰੀ ਮੁਕਤਸਰ ਸਾਹਿਬ, ਤੇ ਉੱਥੇ ਆਪਾਂ ਆਏ ਹਾਂ ਜੀ ਅੰਕਲ ਜਸਪਾਲ ਸਿੰਘ ਜੀ ਹੋਰਾਂ ਦੇ ਆਪਣੇ ਸਟੇਬਲ ਤੇ ਆਏ ਆਂਗੇ। ਅੰਕਲ ਜੀ, ਸਭ ਤੋਂ ਪਹਿਲਾਂ ਤੁਹਾਡਾ ਮੰਡੀ ਤੇ ਬਹੁਤ ਬਹੁਤ ਜੀ ਆਇਆਂ ਨੂੰ ਹੈ ਜੀ।
ਧੰਨਵਾਦ ਬੱਲਿਆ ਤੁਹਾਡਾ ਵੀ ਸਰਦਾਰ ਜੀ, ਢਿੱਲੋਂ ਚੈਨਲ ਸਾਹਿਬ ਤੇ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਮੁਕਤਸਰ ਮੇਲਾ ਸਾਰੇ ਘਰੇ ਬੈਠੇ ਸੱਜਣਾਂ ਨੂੰ ਦਿਖਾਉਂਦੇ ਹੋ। ਇਹ ਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਸੱਜਣਾ ਬੇਲੀਆਂ ਨਾਲ।
ਅਗਲਾ ਜੀ, ਇੱਧਰ ਆ ਜਾਓ, ਇੱਥੇ ਆ ਜਾਓ, ਬਾਪੂ, ਇੱਥੇ
ਇਹਦੇ ਨਾਲ ਜਿਹੜਾ ਮੇਲ ਜੋਲ ਵੀ ਵੱਧਦਾ ਹੈ। ਬਾਕੀ ਚਲੋ ਸਾਰਿਆਂ ਘੋੜੇ ਘੋੜੀਆਂ ਪ੍ਰੇਮ ਪਿਆਰ ਆ, ਬਾਕੀ ਘੋੜੇ ਘੋੜੀਆਂ ਸਾਰੇ ਘਰੇ ਬੈਠਿਆਂ ਨੂੰ ਦਿਖਾਉਂਦੇ ਹੋ।
ਜੀ।
ਇਹ ਵੀ ਬਹੁਤ ਵਧੀਆ ਤੁਹਾਡਾ ਇੱਕ ਯੋਗਦਾਨ ਹੈ ਜੀ।
ਜੀ, ਬਹੁਤ ਬਹੁਤ ਤੁਹਾਡਾ ਸਾਰਿਆਂ ਦੀ ਤੁਹਾਡਾ ਸਪੋਰਟ ਹੈ ਜੀ, ਤੁਹਾਡੇ ਆਸ਼ੀਰਵਾਦ ਸਦਕਾ ਹੀ ਹੈ ਜੀ ਜੋ ਇਹ ਹੈਗਾ। ਅੰਕਲ ਜੀ, ਆਪਾਂ ਅੱਜ ਗੱਲ ਕਰੀਏ ਆਪਣੀ ਬਰੀਡਿੰਗ ਬਾਰੇ ਜੀ, ਬੱਚਿਆਂ ਬਾਰੇ ਵੀ। ਆਪਣਾ ਉਹ ਘੋੜਾ ਕਿਹੜਾ ਲਾਇਆ ਹੋਇਆ ਜੀ ਇੱਥੇ?
ਇਹ ਘੋੜਾ ਆਪਣਾ ਬਜਰੰਗ ਹੈ ਜੀ। ਬੇਤਾਬ ਦਾ ਪਹਿਲਾ ਬੱਚਾ ਜੀ ਇਹ। ਅੱਜ ਤੋਂ ਤਕਰੀਬਨ ਜਿਹਦੀ ਮਾਂ ਹਾਂ, ਇਹਦੀ ਮਾਂ ਪੰਜ ਵਾਰ ਦੀ ਚੈਂਪੀਅਨ ਜੀ।
ਉਹ ਦਿਖਾ ਦੀ। ਜੀ।
ਇੱਕ ਤਾਂ ਉਹ ਫਸਟ ਆਈ ਦੀ ਚੈਂਪੀਅਨ ਹੈ, ਪੰਜ ਵਾਰ ਚੈਂਪੀਅਨ ਰਹੀ ਹੈ ਘੋੜੀ ਜੀ ਇਹਦੀ ਮਾਂ।
ਜੀ।
ਹਾਂ, ਤੇ ਉਹਦਾ ਇਹ ਬੇਤਾਬ ਦਾ ਪਹਿਲਾ ਬੱਚਾ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਇਹਦੇ, ਹਾਂਜੀ, ਕਾਫੀ ਘੋੜੀਆਂ, ਤਕਰੀਬਨ 50-60 ਤੋਂ 100 ਘੋੜੀ ਸੂ ਵੀ ਪਈ ਜੀ, ਬੱਚੇ ਵੀ ਆ ਗਏ ਕਾਫੀ ਚੰਗੇ। ਹਾਂ, ਇਹ ਵਛੇਰਾ ਪਦਮ ਦਾ ਹੈ ਜੀ।
ਇਹ ਬੱਚਾ ਪਦਮ ਦਾ?
ਹਾਂ, ਇਹ ਪਦਮ ਦਾ ਹੈ ਜੀ।
ਜੀ।
ਇਹ ਘੋੜੀ ਇਹ ਤੋਂ ਗੱਭਣ ਹੈ ਜੀ, ਆਪਣੇ ਬਜਰੰਗ ਤੋਂ ਜੀ।
ਇਹ ਸੇਲ ਲਈ ਲਾਏ ਹੋਏ ਆ ਜੀ?
ਬਸ ਆ ਸੇਲ ਵੀ ਹੈ ਤੇ ਆਪਦਾ ਬੱਲੇ ਆਏ ਆ, ਫਿਰ ਅੱਡਾ ਲਾਉਣਾ ਪੈਂਦਾ ਜੀ, ਫਿਰ ਹੋਰ ਬੈਠਾਂਗੇ ਕਿਹਦੇ ਟੈਂਟ 'ਚ ਜਾ ਕੇ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ।
ਤੁਹਾਡਾ ਮੈਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿੰਨੇ ਸਾਲ ਹੋ ਗਏ ਅੰਕਲ ਜੀ, ਤੁਹਾਡਾ ਜਦੋਂ ਸੁਣਦੇ ਆ ਵੀ ਬਹੁਤ ਜ਼ਿਆਦਾ ਲੰਬਾ ਉਹ ਹੈ ਜੀ ਤਜਰਬਾ, ਵੀ ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਘੋੜਿਆਂ ਵਾਲੀ ਫੀਲਡ ਦੇ ਵਿੱਚ?
ਘੋੜੇ ਵਾਲੀ ਫੀਲਡ ਤੇ ਜਿਉਂ ਸੁਰਤ ਸੰਭਲੀ ਹੈ ਜੀ, ਉਦੋਂ ਦੇ ਹੀ ਹੈ ਜੀ, ਜਿਉਂ ਜੰਮੇ ਆ ਪਿਤਾ ਪੁਰਖੀ ਸਾਰਿਆਂ ਦਾ। ਅਸਲ ਪਹਿਲਾਂ ਤਾਂ ਇਹਨਾਂ ਕਾਕੇ ਸਾਰਿਆਂ ਦਾ ਇੱਕ ਮੁੱਖ ਸਾਧਨ ਹੁੰਦਾ ਸੀ ਬਜ਼ੁਰਗਾਂ ਦਾ ਜੀ।
ਜੀ।
ਉਦੋਂ ਤਾਂ ਹੋਰ ਕੋਈ ਆਵਾਜਾਈ ਦਾ ਸਾਧਨ ਵੀ ਨਹੀਂ ਸੀ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂ, ਫਿਰ ਉਸ ਤੋਂ ਬਾਅਦ ਚਲੋ ਉਹਦਾ ਸ਼ੌਕ ਹੈ, ਉਹ ਨਾਲ ਨਾਲ ਪਰਿਵਾਰ 'ਚ ਚੱਲ ਪਿਆ, ਨਾਲ ਗਾਂਹ ਬੱਚੇ ਵੀ ਸਾਥ ਦੇਣ ਲੱਗ ਪਏ ਜੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਇਹ ਘੋੜੀ ਗੱਭਣ ਹੈ, ਇਹ ਵੀ ਮਲਾਈ ਹੈ ਘੋੜੀ, ਵੱਡੀ ਘੋੜੀ ਹੈ, 64 ਤੋਂ ਬਾਹਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਆਪਾਂ ਪਹਿਲਾ ਜਾਨਵਰ ਆਪਾਂ ਆਪਣੀ ਸੁਰਤ ਦੇ ਵਿੱਚ ਕਦੋਂ, ਕਿੰਨੇ ਕੁ ਟਾਈਮ ਪਹਿਲਾਂ ਲੈ ਕੇ ਆਏ ਸੀ ਜੀ, ਜਦੋਂ ਆਪਾਂ ਘਰੋਂ ਗਏ ਨਹੀਂ, ਠੀਕ ਹੈ ਜੀ।
ਘਰੋਂ ਗਈਆਂ ਹੀ ਨਹੀਂ ਬੱਲਿਆ ਜਾਨਵਰ ਤਾਂ। ਜਿਉਂ ਗਏ ਜੀ ਸਭ ਤੋਂ ਪਹਿਲਾਂ।
ਤੁਸੀਂ ਕਿੰਨੇ ਸਾਲ ਦੇ ਵਿੱਚ ਆਪਣੀ ਕਮਾਂਡ, ਕੰਮ ਸਾਂਭ ਲਿਆ ਜੀ?
ਸਾਡੇ ਜੀ 1996 ਚ ਮੇਰੇ ਪਿਤਾ ਜੀ ਸਰਦਾਰ ਜਗਰਾਜ ਸਿੰਘ ਦੀ ਡੈਥ ਹੋਈ ਸੀ।
ਜੀ।
ਫਿਰ ਉਸ ਤੋਂ ਬਾਅਦ ਚਲੋ ਆਪਦਾ ਜਿਹੜਾ ਕੰਮ ਚਲਾਉਣਾ ਪਿਆ ਜੀ। ਉਸ ਤੋਂ ਪਹਿਲਾਂ ਤਾਂ ਸਾਰਾ ਉਹਨਾਂ ਦਾ ਹੀ ਕੰਮ ਸੀ ਜੀ।
ਜੀ।
ਉਦੋਂ ਪਹਿਲਾਂ ਬਰੀਡਿੰਗ ਦਾ ਕੰਮ ਘੱਟ ਸੀ ਜੀ, ਚਲੋ ਸ਼ੌਕ ਸੀ, ਕੋਈ ਦੋ ਪਸ਼ੂ ਲੈ ਲਏ, ਵੇਚ ਲਏ ਜੀ।
ਜੀ।
ਆ ਫਿਰ ਉਸ ਤੋਂ ਬਾਅਦ ਨਾਲ ਬਰੀਡਿੰਗ ਵੀ ਚੱਲ ਪਈ ਜੀ ਤੇ ਨਾਲ ਸੇਲ ਪਰਚੇਜ ਵਾਲਾ, ਫਿਰ ਸਾਰਾ ਕੁਝ ਨਾਲ ਚੱਲਦਾ ਰਿਹਾ ਜੀ।
ਜੀ, ਜਿਵੇਂ ਹੁਣ ਘੋੜਿਆਂ ਦੇ, ਜਿਵੇਂ ਹੁਣ ਨਵੇਂ ਮੁੰਡੇ ਘੋੜਿਆਂ ਲਈ, ਜਿਵੇਂ ਤੁਸੀਂ ਤਜਰਬੇਕਾਰ ਹੋ, ਤੁਹਾਡਾ ਮੈਨੂੰ ਇਹ ਵੀ ਜਿਵੇਂ ਨਵੀਂ ਫੀਲਡ ਵਾਲੇ ਮੁੰਡੇ, ਨਵੇਂ ਜਨਰੇਸ਼ਨ ਹੁਣ ਤੁਹਾਡੀ ਵੀਡੀਓ ਦੇਖੂਗੀ ਜੀ।
ਜੀ, ਜੀ।
ਉਹਨਾਂ ਨੂੰ ਕੁਛ ਨਾ ਕੁਛ ਤੁਹਾਡੇ ਤਜਰਬੇ ਤੋਂ ਸਿੱਖਣ ਨੂੰ ਮਿਲੂਗਾ ਜੀ।
ਬਸ ਤਜਰਬਾ ਤੇ ਇਹ ਬੱਲੇ ਵੀ ਜਦੋਂ ਵੀ ਪਸ਼ੂ ਲੈਣਾ ਹੈ ਜੀ, ਆਪਦਾ ਕਿਸੇ ਸਹੀ ਟਿਕਾਣੇ ਤੋਂ ਲੈ ਲਓ ਜੀ ਤੇ ਗੱਭਣ ਘੋੜੀ ਲਓ ਜੀ।
ਜੀ। ਗੱਭਣ ਘੋੜੀ ਲਓ ਜੀ।
ਹਾਂ, ਖਾਲੀ ਘੋੜੀ ਲਓ ਨਾ ਜੀ, ਕਿਉਂਕਿ ਜੇ ਵਛੇਰੀ ਕੋਈ ਲੈਨੇ ਆ ਜੀ, ਉਹਨੂੰ ਪਾਲਦੇ ਪਾਲਦੇ 3 ਸਾਲ ਟਾਈਮ ਲੰਘ ਜਾਂਦਾ ਹੈ।
ਜੀ।
ਘੋੜੀ ਉਦੋਂ ਨੂੰ ਤਿੰਨ ਬੱਚੇ ਦੇ ਜਾਂਦੀ ਹੈ।
ਜੀ।
ਹਾਂ, ਜਿਹੜਾ ਵੀ ਕੋਈ ਨਵਾਂ ਬੰਦਾ ਘੋੜੀ ਲੈਣ ਵਾਲਾ ਹੈ, ਆਪਣਾ ਤੇ ਕੋਈ ਸਾਰਿਆਂ ਨੂੰ ਸੁਝਾਅ ਹੁੰਦਾ ਬੱਲੇ ਵੀ ਜਦੋਂ ਵੀ ਲੈਣੀ ਹੈ ਗੱਭਣ ਘੋੜੀ ਲਓ।
ਹਾਂਜੀ। ਜੀ।
ਤੇ ਉਹਦੇ ਨਾਲ ਨਾਲੇ ਤਾਂ 5-7 ਮਹੀਨਿਆਂ 'ਚ ਬੱਚਾ ਆ ਜਾਂਦਾ ਜੀ। ਚਲੋ ਵਛੇਰਾ ਵਛੇਰੀ ਘੋੜੀ ਦਾ ਅੱਧ ਮੋੜਦਾ ਹੈ।
ਜੀ।
ਹਾਂ, ਇਸ ਕਰਕੇ ਚਲੋ ਇਹੀ ਹੈ ਜੀ, ਲੈਣਾ ਚਾਹੀਦਾ ਤਾਂ ਪਹਿਲ ਇਹਨੂੰ ਦਈਏ ਜੀ।
ਪਹਿਲ ਘੋੜੀ ਠੀਕ ਹੈ ਜੀ।
ਘੋੜੀ ਨੂੰ, ਗੱਭਣ ਨੂੰ। ਬਾਕੀ ਜਿਹੜਾ ਘੋੜਿਆਂ ਵਾਲਾ ਗੱਲ ਹੈ ਜੀ, ਉਹ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ। ਜੀ। ਕਿਉਂ ਘੋੜਿਆਂ ਦਾ ਲੈਵਲ ਬਹੁਤ ਉੱਚਾ ਹੋ ਜਾਂਦਾ ਹੈ। ਹਾਂਜੀ। ਬਾਕੀ ਜੇ ਘੋੜਾ ਨਹੀਂ ਬਣਦਾ ਤਾਂ ਜਿੰਨੇ ਦਾ ਲੈਂਦੇ ਆ, ਵਛੇਰਾ ਆਪਾਂ ਓਨੇ ਦੇ ਰਹਿ ਜਾਂਦਾ ਹੈ।
ਠੀਕ ਹੈ ਜੀ।
ਹਾਂ, ਘੋੜੀ ਦੇ ਨਾਲ ਇਹ ਹੈ ਵੀ ਚਲੋ ਇੱਕ ਸੂਆ, ਦੋ ਸੂਏ, ਤਿੰਨ ਸੂਏ, ਆਪਦਾ ਜਿੰਨਾ ਮਰਜ਼ੀ ਲਈ ਜਾਈਏ।
ਨਾਲੇ ਤਜਰਬਾ ਆ ਜਾਂਦਾ।
ਨਾਲੇ ਰੇਟ ਵਧੀ ਜਾਂਦਾ ਜੀ।
ਠੀਕ ਹੈ ਜੀ।
ਹਾਂ, ਨਾਲੇ ਬੱਚੇ ਨਾਲ ਬਣੀ
ਜਦੋਂ ਆਪਾਂ ਘੋੜੀ ਖਰੀਦਣ ਵਗ ਜਾਈਏ ਜੀ, ਉਦੋਂ ਮਤਲਬ ਦੇਖਣ ਵਾਲੀਆਂ ਗੱਲਾਂ ਕਿਹੜੀਆਂ ਹੁੰਦੀਆਂ ਜੀ, ਜਿਨ੍ਹਾਂ ਬਾਰੇ ਅਣਜਾਣ ਬੰਦਾ ਵੀ ਜਦੋਂ ਪਹਿਲੀ ਵਾਰ ਘੋੜੀ ਲੈਣ ਵਗ ਜਾਈਏ ਜੀ, ਤੁਹਾਨੂੰ ਕਿਹੜੀ ਕਿਹੜੀ ਨਿਗਾਹ ਦੇਖਣੀ ਚਾਹੀਦੀ, ਕਿਹੜੀ ਕਿਹੜੀ ਮਤਲਬ ਜਾਂਚ ਦੇ ਰੱਖਣੀ ਚਾਹੀਦੀ ਹੈ ਵੀ ਬਰੀਕੀਆਂ ਕੀ ਹੁੰਦੀਆਂ ਜੀ ਘੋੜੀ ਦੇ ਵਿੱਚ?
ਬਰੀਕੀਆਂ ਬੱਲੇ ਵੀ ਜਿਹੜਾ ਇਹਦੇ ਚ ਸਾਰਾ ਕੰਮ ਹੈ, ਥੱਲੇ ਸੁੰਬ ਤੋਂ ਸ਼ੁਰੂ ਹੁੰਦਾ ਹੈ ਜੀ। ਜੀ। ਕਿਉਂਕਿ ਜੇ ਕਿਸੇ ਚੀਜ਼ ਦੀ ਨੀਂਹ ਨਹੀਂ ਮਜ਼ਬੂਤ, ਜੀ, ਤਾਂ ਉਹ ਫਿਰ ਮਕਾਨ ਕਿੰਨਾ ਕੁ ਚਿਰ ਚੱਲੂਗਾ ਜੀ? ਜੀ। ਹਾਂ, ਥੱਲਿਓਂ ਸੁੰਬ ਮਜ਼ਬੂਤ ਹੈ, ਗਾਮਚੀ ਮਜ਼ਬੂਤ ਹੈ ਜੀ, ਛੋਟੀ ਗਾਮਚੀ ਹੈ, ਲੱਤ ਮੋਟੀ ਹੈ, ਕੰਨਾਂ ਦੀ ਸੁੰਦਰਤਾ ਹੈ ਜੀ। ਫੇਸ ਲੋੜ ਮੁਤਾਬਕ ਹੈ, ਜਿੰਨਾ ਕੁ ਕੱਦ ਹੈ ਓਨਾ ਕੁ ਫੇਸ ਹੋਵੇ। ਜੀ। ਹਾਂ, ਕੰਨ ਚੰਗਾ ਟੱਕਰਦਾ ਤਾਂ ਸੋਹਣਾ ਲੱਗਦਾ ਹੈ ਜੀ।
ਠੀਕ ਹੈ ਜੀ।
ਇਸ ਕਰਕੇ ਜਿਹੜੀਆਂ ਇਹ ਚੀਜ਼ਾਂ ਬਸ ਮੇਨ ਤਾਂ ਬਰੀਕੀਆਂ ਦੇਖਣੀਆਂ ਪੈਂਦੀਆਂ ਜੀ।
ਠੀਕ ਹੈ ਜੀ।
ਫਿਰ ਕੋਈ ਆਦਮੀ ਹੈ, ਉਹਨੇ ਘੋੜੀ ਕੋਈ ਲੈਣੀ ਹੈ, ਉਹਨੇ ਲੈਣੀ ਤਾਂ ਆਪਦੀ ਹੈਸੀਅਤ ਮੁਤਾਬਕ ਹੈ।
ਠੀਕ ਹੈ ਜੀ।
ਹਾਂ, ਕਿਉਂ ਜੇ ਕਿਸੇ ਨੇ 5 ਲੱਖ ਵਾਲੀ ਘੋੜੀ ਲੈ ਲਈ, ਉਹਨੂੰ ਉਹ ਚੰਗੀ ਲੱਗਦੀ ਹੈ, ਜੇ 10 ਲੱਖ ਵਾਲੀ ਲੈ ਲਈ, ਉਹ ਚੰਗੀ। ਹਾਂਜੀ। ਜਿੰਨੀ ਕੁ ਆਪਦੀ ਔਕਾਤ ਹੈ ਬੰਦੇ ਲੈਣੀ ਤਾਂ ਉਹ ਜੀ ਹੈ ਘੋੜੀ ਹਰੇਕ।
ਠੀਕ ਹੈ, ਠੀਕ ਹੈ ਜੀ।
ਹਾਂ ਜੀ।
ਠੀਕ ਹੈ ਜੀ। ਖਾਣ ਪੀਣ ਦੇ ਵਿੱਚ ਹੁਣ ਆਪਣੇ ਪਸ਼ੂ ਜਾਨਵਰਾਂ ਨੂੰ ਕੀ ਕੀ
ਆਪਾਂ ਤਾਂ ਵੱਧ ਬੱਲੇ ਜੌਂ ਆਪਾਂ ਤਾਂ ਲੱਗੇ ਜਵੀਂ ਦਾ ਦਾਣਾ ਹੀ ਪਾਉਣੇ ਆ ਜੀ। ਜੀ। ਹਾਂ, ਜਵੀਂ ਤੇ ਚੋਕਰ ਥੋੜਾ, ਠੀਕ ਹੈ। ਇੱਕ ਹਿੱਸਾ ਚੋਕਰ।
ਠੀਕ ਹੈ ਜੀ।
ਜਵੀਂ ਵੱਧ ਵਰਤਦੇ ਆ ਜੀ ਆਪਾਂ ਤਾਂ। ਬਾਕੀ ਜਦੋਂ ਮੌਸਮ ਦੇ ਮੁਤਾਬਕ ਤੇਲ ਜੀ।
ਠੀਕ ਹੈ ਜੀ।
ਹਾਂ, ਜਿਹੜਾ 2-3 ਮਹੀਨੇ ਤਾਰੇ ਮੀਰੇ ਦਾ ਤੇਲ ਜੀ, 2 ਕੁ ਮਹੀਨੇ ਤਿੰਨ ਸਰੋਂ ਦਾ ਜੀ, ਫਿਰ ਉਸ ਤੋਂ ਬਾਅਦ ਅਲਸੀ ਦਾ ਤੇਲ ਜੀ।
ਠੀਕ ਹੈ ਜੀ।
7 ਮਹੀਨੇ, 6 ਮਹੀਨੇ ਅਲਸੀ ਦਾ ਤੇਲ ਦੇਈਦਾ ਜੀ।
ਠੀਕ ਹੈ ਜੀ।
ਇਹਦੇ ਨਾਲ ਪਸ਼ੂਆਂ ਤੇ ਸ਼ਾਈਨਿੰਗ ਪੂਰੀ ਆਉਂਦੀ ਹੈ ਜੀ, ਸਫਾਈ ਰਹਿੰਦੀ ਹੈ।
ਠੀਕ ਹੈ ਜੀ।
ਹਾਂ ਜੀ, ਹੋਰ ਬਾਕੀ ਝੁੱਲ ਵੱਧ ਪਾਉਣਾ ਚਾਹੀਦਾ ਜੀ, ਇਹਦੇ ਨਾਲ ਜਿਹੜੀ ਇਹ ਬਰੀਕੀ ਆਉਂਦੀ ਹੈ, ਪਸ਼ੂ ਸਾਫ ਸੁਥਰਾ ਰਹਿੰਦਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਤੁਹਾਡਾ ਨੰਬਰ ਜ਼ਰੂਰ ਬੋਲ ਦਿਓ ਜੀ ਆਪਣਾ, ਕਿਉਂਕਿ
9877808004। ਹਾਂਜੀ, ਪਿੰਡ ਤਰਖਾਣ ਵਾਲਾ ਜੀ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ, ਤੁਹਾਡਾ ਵੀਡੀਓ ਦੇ ਵਿੱਚ ਆਉਣ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ, ਧੰਨਵਾਦ ਬੇਟੇ, ਤੁਹਾਡਾ ਵੀ ਲੱਖ ਧੰਨਵਾਦ, thank you ਬੇਟੇ।